ਕੈਨੇਡਾ ਦੇਸ਼ ਤੋਂ ਇੱਕ ਮਦਭਾਗੀ ਖਬਰ ਆਉਂਦੀ ਹੈ ਕਿ ਪੰਜਾਬ ਦੀ ਹੌਣ ਹਰਤੀ ਜਿਸ ਨੂੰ ਇੱਕ ਦਰਿੰਦੇ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਇਹ ਤੇ ਜਿਸ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ ਜੋ ਕਿ ਸ਼ਹਿਰ ਸੰਗਰੂਰ ਪਨੇ ਬਸਤੀ ਦੀ ਵਸਨੀਕ ਸੀ ਜੋ ਕਿ ਪਿਛਲੇ ਕਈ ਸਾਲਾਂ ਤੋਂ ਕੈਨੇਡਾ ਦੀ ਧਰਤੀ ਦੇ ਉੱਤੇ ਰਹਿ ਰਹੀ ਸੀ ਅਤੇ ਆਪਣੇ ਸੁਨਹਿਰੇ ਭਵਿੱਖ ਦੀ ਕਾਮਨਾ ਕਰ ਰਹੀ ਸੀ ਪਰ ਨਾਮਨਪ੍ਰੀਤ ਕੌਰ ਨੂੰ ਪਤਾ ਸਿੱਕੀ ਉਸਨੇ ਮੁੜ ਵਾਪਸ ਮੁੜ ਆਪਣੇ ਵਤਨ ਆਪਣੇ ਮਾਪਿਆਂ ਕੋਲ ਨਹੀਂ ਜਾਣਾ ਨਾ ਮਾਪਿਆਂ ਨੂੰ ਪਤਾ ਸੀ ਕਿ ਉਹਨਾਂ ਦੀ ਧੀ ਨੇ ਜਿਨ੍ਹਾਂ ਨੂੰ ਵਿਦੇਸ਼ ਦੀ ਧਰਤੀ ਦੇ ਉੱਤੇ ਤੋਰਨ ਦੇ ਲਈ ਬੜੇ ਚਾਹਵਾਂ ਦੇ ਨਾਲ ਬੜੀਆਂ ਅੱਖਾਂ ਪਾ ਰੀਆਂ ਅਤੇ ਆਪਣੇ ਜਿਗਰ ਦੇ ਟੁਕੜੇ ਨੂੰ ਵਿਦੇਸ਼ ਭੇਜਿਆ ਪਰ ਇੱਕ ਖਬਰ ਆਉਂਦੀ ਹੈ ਕਿ ਅਮਨਪ੍ਰੀਤ ਕੌਰ ਦਾ ਕਤਲ ਕਰ ਦਿੱਤਾ ਗਿਆ ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜੇ ਆ ਜੋ ਤਸਵੀਰ ਵੀ ਅਸੀਂ ਵਿਖਾਉਣਾ ਚਾਹੁੰਦੇ ਆ ਅਮਨਪ੍ਰੀਤ ਕੌਰ ਸੈਣੀ ਜਿਸ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ ਨਹੀਂ ਪਤਾ ਸੀ ਮਾਪਿਆਂ ਨੂੰ ਕੀ ਐਡੀ ਹਨ ਹੋਣੀ ਐਡਾ ਕਹਿਰ ਰੱਬ ਨੇ ਢਾ ਦੇਣਾ ਸਾਡੇ ਨਾਲ ਮਹੱਲਾ ਨਿਵਾਸੀ ਨੇ ਉਹਨਾਂ ਨਾਲ ਕਰਦੇ ਆ ਪਿਤਾ ਜੀ ਖੜੇ ਨੇ ਅਮਨਪ੍ਰੀਤ ਕੌਰ ਦੇ ਜੋ ਤੁਸੀਂ ਵੇਖ ਸਕਦੇ ਹੋ ਕਿਉਂਕਿ ਜੋਰ ਨਹੀਂ ਚੱਲਦਾ ਕਹਿੰਦੇ ਰੱਬ ਅੱਗੇ ਜਦੋਂ ਆਨ ਨੂੰ ਹੋਣੀ ਹੋ ਜਾਂਦੀ ਆ ਤਾਂ ਸਿਰਫ ਭਾਣਾ ਮੰਨਣ ਤੋਂ ਸਿਵਾਏ ਕੋਈ ਵਿਚਾਰ ਨਹੀਂ ਰਹਿੰਦਾ ਗੱਲ ਕਰਦੇ ਆ ਸਰ ਕਿਸ ਤਰ੍ਹਾਂ ਵੇਖਦੇ ਹਾਂ ਕਰਕੇ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਕਿਉਂਕਿ ਜਦੋਂ ਜਿਗਰ ਦਾ ਟੁਕੜਾ ਦੂਰ ਹੋ ਜਾਂਦਾ ਤਾਂ ਬੋਲਣ ਨੂੰ ਕਹਿੰਦੇ ਸ਼ਬਦ ਪਛਤੇ ਨਹੀਂ ਸਾਤੋ ਤਾਂ ੱਲੇ ਨਹੀਂ ਜਾਂਦਾ ਸਰ ਇਹ ਸੰਤੋਬਿਸ਼ਵਾਸ ਨਹੀਂ ਆ ਰਿਹਾ ਵੀ ਸਾਡੀ ਬੇਟੀ ਨਾਲ ਐ ਕਰਕੇ ਆਏ ਹੋ ਗਏ ਵਿੱਚ ਸਾਨੂੰ ਕਦੇ ਥੌਟ ਆਉਂਦਾ ਦਿਮਾਗ ਦੇ ਵਿੱਚ ਐ ਹੁੰਦਾ ਦਿਮਾਗ ਫਟ ਜੇ ਫਟ ਜੇ ਫਟ ਜੇ ਬਰੋਂ ਨੂੰ ਜੀ ਕਰਦਾ ਉੱਚੀ ਉੱਚੀ ਬਹੁਤ ਚੱਲਿਆਣੇ ਜਾਂਦਾ ਸਰ ਨਾ ਬੋਲਿਆ ਜਾਵੇ ਲਾਸਟ ਵਾਰ ਅਮਨਪ੍ਰੀਤ ਨਾਲ ਕਦੋਂ ਉਹ ਗੱਲ ਬਾਤ ਹੋਈ ਸੀ ਕਦੋਂ ਮੁਲਾਕਾਤ ਬਸ ਇੱਕ ਦਿਨ ਪਹਿਲਾਂ 20 ਤਰੀਕ ਨੂੰ ਹੋਈ ਸਾਡੇ ਉਹਦੇ ਨਾਲ ਗੱਲ ਘੰਟਾ ਇੱਕ ਘੰਟਾ ਸਾਡੇ ਨਾਲ ਗੱਲਾਂ ਮਾਰਦੀ ਡੈਡੀ ਮੈਂ ਆਉਣਾ ਮੇਰਾ ਕਾਰਡ ਬਣ ਜਾਊਗਾ ਐਸਪੀਆਰ ਦਾ ਹੁਣ ਕਾਰਡ ਮਿਲਦਾ ਮੈਨੂੰ ਮੈਂ ਆਉਂਗੀ ਫੇਰ ਰਹਾਂਗੀ ਅਸੀਂ ਉਹਨੂੰ ਕਹਿ ਰਹੇ ਸੀ ਵੀ ਆ ਜਾ ਪੁੱਤ ਹੁਣ ਤੈਨੂੰ ਬਹੁਤ ਧੇਰ ਹੋ ਗਈ ਨਹੀਂ ਕਹਿੰਦੀ ਫੇਰ ਮੈਨੂੰ ਵਾਪਸ ਖਬਰ ਕਿਹੜੇ ਵੇਲੇ ਮੋੜਨਾ ਪੈਜੇ ਵੀ ਇਸ ਕਰਕੇ ਮੈਂ ਨਾ ਆਪਣਾ ਕਾਰਡ ਲੈ ਕੇ ਆਉਂਗੀ ਬਸ ਉਹ ਇੱਥੇ ਕਿਹਨਾਂ ਕਿ ਤੁਹਾਡੀਆਂ ਦੋਨੋਂ ਬੇਟੀਆਂ ਕੈਨੇਡਾ ਦੇ ਵਿੱਚ ਨੇ ਹਾਂਜੀ ਦੋਈ ਬੇਟੀਆਂ ਕੈਨੇਡਾ 'ਚ ਨੇ ਇੱਕ ਵੀ ਟੋਰਾਂਟੋ ਹੀ ਨੇ ਸਮ ਦੋ ਹੀ ਪਰਮਾਨੈਂਟ ਹਸਪੀਟਲਾਂ 'ਚ ਜੌਬ ਕਰਦੀਆਂ ਨੇਗੀਆਂ ਵੈਲ ਸੈਟਲਡ ਸੀਗੀਆਂ ਵੈਲ ਸੜਾ ਕੋ ਸਿਗਾ ਉਹਨਾਂ ਦਾ ਕੋਈ ਦਿੱਕਤ ਨਹੀਂ ਸੀਗੀ ਇਹ ਕੀ ਬੇਟੀ ਨਾਲ ਪਹਿਲਾਂ ਕਦੇ ਕੋਈ ਵੱਡੀ ਜਾਂ ਛੋਟੀ ਨਾਲ ਗੱਲ ਹੋਈ ਵੀ ਕੋਈ ਵਿਅਕਤੀ ਤੰਗ ਪਰੇਸ਼ਾਨ ਕਰਦਾ ਨਾ ਕਦੇ ਵੀ ਨਹੀਂ ਕੋਈ ਇਹੋ ਜੀ ਗੱਲ ਨਹੀਂ ਹੋਈ ਨਾ ਛੋਟੀ ਨਾਲ ਨਾ ਛੋਟੀ ਰੋਜ਼ ਗੱਲਾਂ ਮਾਰਦੀ ਸੀ ਖੁਸ਼ ਖੁਸ਼ ਇਹਦਾ ਬਸ ਮਿਸ ਹੈਪਨਿੰਗ ਹੋਈ ਆ ਜੋ ਵੀ ਹੋਇਆ ਇਹ ਇਹਦਾ ਸੋਚ ਵੀ ਨਹੀਂ ਸਕਦੇ ਅਸੀਂ ਵੀ ਐ ਹੋ ਗਏ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਰਕੇ ਵੱਡੀ ਟ੍ਰੈਜਡੀ ਵੱਟਾ ਭਾਣਾ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਉਸ ਦੀ ਬੋਡੀ ਦੀ ਲਾਸ਼ ਲੈ ਕੇ ਆਣੀ ਆ ਬੇਟੀ ਜੋ ਸਰਕਾਰ ਸਾਡੀ ਮਦਦ ਕਰ ਸਕਦੀ ਆ ਤਾਂ ਕਰ ਦੇ ਜੀ ਬਿਲਕੁਲ ਅਮਨਪ੍ਰੀਤ ਦੇ ਜੋ ਪਿਤਾ ਜੀ ਨੇ ਅੰਦਰੋਂ ਕਹਿੰਦੇ ਕਿ ਚੀਰ ਕੇ ਨਹੀਂ ਦਿਖਾਇਆ ਜਾ ਸਕਦਾ ਬਾਪ ਪਤੀ ਦਾ ਜੋ ਰਿਸ਼ਤਾ ਹੁੰਦਾ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਸਾਡੇ ਨਾਲ ਬਲਵੰਤ ਸਿੰਘ ਜੋਗਾ ਖੜੇ ਨੇ ਸਮਾਸੀ ਵੀਨ ਬਲਵੰਤ ਜੀ ਕਿਸ ਤਰ੍ਹਾਂ ਦੇਖਦੇ ਕਿਉਂਕਿ ਗਮਾਂਡੀ ਸੋਟਣਾ ਰੋਜ਼ ਮੇਲ ਵਰਤਣਾ ਨਹੀਂ ਬੱਚੀ ਵੀ ਇੱਥੋਂ ਕਿਉਂਕਿ ਬਚਪਨੀ ਇੱਥੇ ਗੁਜ਼ਰਿਆ ਦੇਖੋ ਜੀ ਇਹ ਜੋ ਘਟਨਾ ਵਾਪਰੀ ਹੈ ਕਹਿ ਦੇਣ ਇਨਸਾਨ ਹੈ ਸੁਣਨੀ ਬੜੀ ਔਖੀ ਹੈ ਸਾਡੀ ਹੋਣਹਾਰ ਬੇਟੀ ਅਮਨਪ੍ਰੀਤ ਕੌਰ ਸੈਣੀ ਸੰਗਰੂਰ ਦੀ ਧੀ ਨਹੀਂ ਬਲਕੇ ਪੰਜਾਬ ਦੀ ਧੀ ਇੱਕ ਹੋਣਹਾਰ ਬੇਟੀ ਪੜ੍ਹੀ ਲਿਖੀ ਬੇਟੀ ਮਾਪਿਆਂ ਨੇ ਬੜੀ ਮਿਹਨਤ ਦੇ ਨਾਲ ਐਨੀਉ ਨੂੰ ਪੜਾਈ ਕਰਾਈ ਐਜੂਕੇਸ਼ਨ ਹਾਸਲ ਕਰਾਈ ਆ ਦਿਨ ਦੇਖਣ ਦੇ ਲਈ ਵੀ ਸਾਨੂੰ ਇਹੋ ਜਿਹਾ ਸੁਨੇਹਾ ਆਊਗਾ ਕਿ ਤੁਹਾਡੀ ਬੇਟੀ ਦਾ ਕਿਸੇ ਜ਼ਾਲਮ ਦਰਿੰਦੇ ਨੇ ਕਤਲ ਕਰ ਦਿੱਤਾ ਇਹ ਖਬਰ ਸਮੁੱਚੇ ਸੰਗਰੂਰ ਲਈ ਮੰਦ ਭਾਗੀ ਹੈ ਬਹੁਤ ਹੀ ਦੁੱਖ ਦੇ ਨਾਲ ਬਿਆਨ ਕਰਨਾ ਪੈਂਦਾ ਹੈ ਕੇ ਮਾਪੇ ਬੜੀਆਂ ਚਾਅ ਮਾਅਰ ਸਦਰਾਂ ਦੇ ਨਾਲ ਬੱਚੇ ਨੂੰ ਪਾਲਦੇ ਐ ਐਡਾ ਵੱਡਾ ਕਰਦੇ ਐ ਫਿਰ ਵਿਦੇਸ਼ ਦੀ ਧਰਤੀ ਤੇ ਖਾਸ ਕਰਕੇ ਹੈਲਥ ਡਿਪਾਰਟਮੈਂਟ ਦੇ ਵਿੱਚ ਉਹ ਸਰਵਿਸ ਕਰਦੇ ਐ ਇੱਕ ਕੋਈ ਜ਼ਾਲਮ ਕਿਸਮ ਦਾ ਸਿਰ ਫਿਰਿਆ ਕਾਤਲ ਵਿਅਕਤੀ ਅਮਨਪ੍ਰੀਤ ਕੌਰ ਸੈਣੀ ਦਾ ਕਤਲ ਕਰ ਦਿੰਦਾ ਬਹੁਤ ਮੰਦ ਭਾਗੀ ਖਬਰ ਹੈ ਬਹੁਤ ਹੀ ਉਮਾਰੀ ਗੱਲ ਹੈ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹਿੰਦੁਸਤਾਨ ਸਰਕਾਰ ਨੂੰ ਬੇਨਤੀ ਕਰਦਾ ਵਿਦੇਸ਼ ਵਿਭਾਗ ਨੂੰ ਬੇਨਤੀ ਕਰਦਾ ਕਿ ਸਾਡੀ ਬੇਟੀ ਅਮਨਪ੍ਰੀਤ ਕੌਰ ਸ਼ੈਣੀ ਦੀ ਮ੍ਰਿਤਕ ਦੇ ਪੰਜਾਬ ਲਿਆਂਦੀ ਜਾਵੇ ਤਾਂ ਕਿ ਮਾਂ ਬਾਪ ਨੂੰ ਥੋੜਾ ਬਹੁਤਾ ਕੀ ਉਹਨਾਂ ਨੂੰ ਹੌਸਲਾ ਕੀ ਇਹਨਾਂ ਗੱਲਾਂ ਕਰਕੇ ਉਹਨਾਂ ਨੂੰ ਕਈ ਵੀ ਹੌਸਲਾ ਰੱਖ ਨਹੀਂ ਕਹਿ ਸਕਦੇ ਅਸੀਂ ਇਹ ਦੁੱਖ ਅਸਹਿ ਹੈ ਅਕਹਿ ਹੈ ਇਹ ਕਹਿਣਾ ਬੋਸ ਸੌਖਾ ਤੇ ਸਹਿਣਾ ਬਹੁਤ ਔਖਾ ਜੀ ਬਿਲਕੁਲ ਦੁੱਖ ਕਹਿਣਾ ਸੌਖਾ ਤੇ ਸਹਿਣਾ ਬੜਾ ਔਖਾ ਸਾਡੇ ਪਿੱਛੇ ਉਹਨਾਂ ਦੇ ਛੋਟੇ ਭਾਈ ਖੜੇ ਨੇ ਵੀਰ ਖੜੇ ਨੇ ਅਮਨਪ੍ਰੀਤ ਦੇ ਵੀਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਵੀਰੇ ਜਦੋਂ ਖਬਰ ਪਤਾ ਲੱਗੀ ਆ ਕਿਉਂਕਿ ਟੋਟੀ ਛੋਟੀ ਵੱਡੀ ਭੈਣ ਸੀ ਛੋਟੀ ਭੈਣ ਸੀ ਲਾਸਟ ਜਿਸ ਤਰ੍ਹਾਂ ਪਿਤਾ ਜੀ ਨੇ ਦੱਸਿਆ ਕਿ 20 ਤਰੀਕ ਨੂੰ ਸਾਡੀ ਗੱਲ ਹੋਈ ਆ ਵੀ ਅਸੀਂ ਆਖਿਆ ਵੀ ਕਈ ਵਾਰ ਵੀ ਅਮਨ ਆ ਜਾ ਜੀੜਾ ਲਾ ਜਾ ਹੁਣ ਤਾਂ ਬਹੁਤ ਚਿਰ ਹੋ ਗਿਆ ਹਾਂਜੀ ਮੈਂ ਉਹਨੂੰ ਸਾਡੀ ਇਹੀ ਗੱਲ ਹੁੰਦੀ ਸੀ ਕਿ ਕਮਨ ਹੋਣਾ ਜੀ ਬਹੁਤ ਟਾਈਮ ਹੋ ਗਿਆ ਹਨਾ ਉਹ ਕਹਿੰਦੀ ਵੀਰੇ ਬਸ ਥੋੜੇ 2-4 ਮਹੀਨਿਆਂ ਤੱਕ ਵੀ ਮੈਂ ਆਈ ਜਾਣਾ ਦਾ ਮੈਂ ਕਿਹਾ ਵੀ ਤੂੰ ਆ ਜਾ ਉਹ ਕਹਿੰਦੀ ਨਹੀਂ ਮੈਂ ਇੱਕ ਵਾਰ ਆਪਣੇ ਡਾਕੂਮੈਂਟੇਸ਼ਨ ਪੀਆਰ ਹੋਣੀ ਸੀ ਉਹਨੇ ਵੀ ਉਹ ਕੰਪਲੀਟ ਹੋ ਕੇ ਮੈਂ ਖੁੱਲੇ ਟਾਈਮ ਲਈ ਆਉਂਗੀ ਬਸ ਸਾਨੂੰ ਨਹੀਂ ਪਤਾ ਸੀਗਾ ਵੀ ਉਹ ਕਾਤਲ ਉਹਨੇ ਕਤਲ ਕਰਤਾ ਮੇਰੀ ਭੈਣ ਦਾ ਜਿਹੜੀ ਆਖੇ ਜਿਵੇਂ ਵੀਰੇ ਕਹਿੰਦੇ ਪੀਆਰ ਹੋ ਗਈ ਤੇ ਭੈਣ ਨਹੀਂ ਹਲੇ ਥੋੜੇ ਜਿਹਾ ਉਹਦਾ ਪ੍ਰੋਸੈਸ ਸਾਰਾ ਲੱਗਿਆ ਹੋਇਆ ਸੀਗਾ ਤੇ ਬਸ ਕੁਝ ਟਾਈਮ ਦੇ ਵਿੱਚ ਹੀ ਹੋ ਜਾਣਾ ਸੀਗਾ ਹੂੰ ਜਿਹੜਾ ਕਾਰਡ ਮਿਲਣਾ ਕਾਰਡ ਆਉਣਾ ਸੀਗਾ ਪੀਆਰ ਦਾ ਬਿਲਕੁਲ ਵੀਰ ਦਾ ਕਹਿਣਾ ਕਿ 20 ਤਰੀਕ ਨੂੰ ਜਿਸ ਤਰ੍ਹਾਂ ਪਰਿਵਾਰਕ ਮੈਂਬਰਾਂ ਨੇ ਆਖਿਆ ਕਿ ਆਖਰੀ ਵਾਰ ਗੱਲ ਹੋਉਂਦੀ ਹੈ ਕਈ ਵਾਰ ਪਰਿਵਾਰਕ ਮੈਂਬਰ ਕਹਿੰਦਾ ਵੀ ਅਮਨ ਬਹੁਤ ਸਾਲ ਹੋ ਗਏ ਹੁਣ ਤਾਂ ਗੇੜਾ ਪਾ ਜਾ ਪਰ ਉਹ ਕਹਿੰਦੇ ਅਮਨ ਕਹਿੰਦੀ ਆ ਕਿ ਪਾਪਾ ਮੰਮੀ ਹਲੇ ਰੁਕੋ ਮੈਂ ਪੀਆਰ ਹੋ ਜਾ ਫਿਰ ਉਸ ਤੋਂ ਬਾਅਦ ਆਉਂਗੀ ਪਰ ਨਹੀਂ ਪਤਾ ਸੀ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਪਰ ਜੋ ਖਬਰ ਕੈਨੇਡਾ ਦੀ ਧਰਤੀ ਤੋਂ ਆਈ ਬੜੀ ਹੀ ਮਤ ਭਾਗੀ ਸੀ ਅਤੇ ਪਰਿਵਾਰ ਦੇ ਉੱਤੇ ਦੁੱਖਾਂ ਦਾ پہاਟ ਟੁੱਟ ਪਿਆ ਕੈਮਰਾਮੈਨ ਜਤਿੰਦਰਪਾਲ ਲੋਟੇ ਦੇ